ਜੈ ਸ਼੍ਰੀ ਮਨ ਨਾਰਾਇਣ ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ ਉਹ ਰਾਮਾਨੁਜ ਦਾਸ ਸ਼੍ਰੀਮਾਨ ਗੱਟੂ ਵੇਣੂ ਗੋਪਾਲ ਸਵਾਮੀ ਜੀ ਦੀ ਹੈ ਅਧਿਆਏ 1 ਅਰਜੁਨ ਵਿਸ਼ਾਦ ਯੋਗ ਸ਼ਲੋਕ ਕਤੀਮਾ ਨਿਮਿਤਾ ਨਿਚ ਪਸਿਆਮੀ ਵਿਪਰੀਤਾ ਨਿਕੇਸਵਾ नच श्रेयो न उपस्यामि हतवा स्वज नमाहवे वो अर्जुन भगवान श्री कृष्ण जी नु कह रिया है हे कृष्णा मेनू सिर्फ अशुभ संकेत ही दिखाई दे रहे हन ਆਪਣੇ ਇੰਨੇ ਸਾਰੇ ਸੱਜਣ ਸੰਬੰਧੀਆਂ ਨੂੰ ਮਾਰ ਕੇ ਮੈਨੂੰ ਕਿਹੜਾ ਲਾਭ ਮਿਲੇਗਾ ਮੈਨੂੰ ਤਾਂ ਕੋਈ ਵੀ ਮੰਗਲਮਈ ਨਤੀਜਾ ਨਹੀਂ ਦਿਖਦਾ हे कृष्णा ਮੈਨੂੰ ਤਾਂ ਕੁਝ ਵੀ ਸਮਝ ਨਹੀਂ ਆ ਰਿਹਾ ਇਹ ਹੀ ਗੱਲ ਅਰਜੁਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਕਹਿ ਰਿਹਾ ਸੀ ਇਸ ਸ਼ਲੋਕ ਰਾਹੀਂ ਸਾਨੂੰ ਸਮਝਣਾ ਤੇ ਅਪਣਾਉਣਾ ਚਾਹੀਦਾ ਹੈ ਕਿ ਜਦੋਂ ਅਸੀਂ શ્રેਸ਼ਟ ਕੰਮ ਧਾਰਮਿਕ ਤਰੀਕੇ ਨਾਲ ਕਰ ਰਹੀਏ ਹੋਈਏ ਤਾਂ ਸਾਨੂੰ ਆਪਣਾ ਧਿਆਨ ਅਜਿਹੇ ਅਸੁਭ ਸ਼ੰਕੇਤਾਂ ਵੱਲ ਨਹੀਂ ਮੋੜਨਾ ਚਾਹੀਦਾ ਜੋ ਸਾਨੂੰ ਕਮਜ਼ੋਰ ਕਰ ਦਿੰਦੇ ਹਨ ਆਓ ਅਸੀਂ ਸਭ ਆਪਣੇ ਕੰਮ ਧਾਰਮਿਕ ਤਰੀਕੇ ਨਾਲ ਇਕਾਗਰਮਨ ਤੇ ਮਜ਼ਬੂਤ ਇੱਛਾ ਸ਼ਕਤੀ ਨਾਲ ਕਰੀਏ ਨਿਮੇਤਾ ਨਿਚਪਸਿਆਮੀ ਵਿਪਰੀਤਾਨਿਕੇਸਵ नच श्रेयो न उपस्यामि हतवा स्वज नमाहवे वोम श्रीमद् भगवत गीता दा सार श्री कृष्ण परमात्मा ने 18 वे अध्याय दे श्लोक 65 तो 70 विच अठ करमा रूप विच बख्शिया है श्री कृष्ण परमात्मा ਕਹਿੰਦੇ ਹਨ ਜੋ ਭਗਤ ਇਹ ਅੱਠ ਕਰਮ ਕਰਦੇ ਹਨ ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ श्री कृष्ण परमात्मा ਵੱਲੋਂ ਸਾਰੀ ਗੀਤਾ ਸੁਣਨ ਤੋਂ ਬਾਅਦ ਅਰਜੁਨ ਕਹਿੰਦਾ ਹੈ ਕਿਰਸ਼ੀਏ ਵਚਨਮ ਤਵ ਜਿਸ ਦਾ ਅਰਥ ਹੈ ਕ੍ਰਿਸ਼ਨਾ ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ ਇਸੀ ਕਾਰਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ ਅੱਠ ਕਰਮ ਦਾ ਪਾਲਨ ਕਰਾਂਗੇ ਕਿਸੇ ਵੀ ਤਰ੍ਹਾਂ ਦੀ ਪੂਜਾ ਤਪ ਜਾਂ ਜਗਤ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ ਮੈਂ ਇਹ ਅੱਠ ਵਚਨ ਉਚਾਰਨ ਕਰਾਂਗਾ ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ ਇਸ ਤਰੀਕੇ ਨਾਲ ਸ਼੍ਰੀ ਕ੍ਰਿਸ਼ਨ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਹਨਾਂ ਦਾ ਆਨੰਦਮਈ ਚਿਹਰਾ ਧਿਆਨ ਕਰੀਏ ਅਤੇ ਆਨੰਦ ਮਹਿਸੂਸ ਕਰੀਏ ਜੈ ਸ਼੍ਰੀ ਮਨ ਨਾਰਾਇਣ ਅੱਠ ਵਚਨ ਇਸ ਪ੍ਰਕਾਰ ਹਨ ਪਹਿਲਾ ਵਚਨ हे श्रीमन नारायण ਜਿਵੇਂ ਤੁਸੀਂ ਆਗਿਆ ਕੀਤੀ ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ ਦੂਜਾ ਵਚਨ हे श्रीमन नारायण ਜਿਵੇਂ ਤੁਸੀਂ ਕਿਹਾ ਹੈ ਮੈਂ ਸਦਾ ਤੁਹਾਡਾ ਭਗਤ ਰਹਾਂਗਾ ਤੀਜਾ ਵਚਨ हे श्रीमन नारायण ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਤਾ ਲਈ ਕਰਾਂਗਾ ਚੌਥਾ ਵਚਨ हे श्रीमन नारायण ਜਿਵੇਂ ਤੁਸੀਂ ਆਖਿਆ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ ਪੰਜਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ ਮਾਮ ਏਕਮ ਸ਼ਰਣੰ ਵਰਜ ਅਧਿਆਇ 18ਵਾਂ ਸ਼ਲੋਕ 66ਵਾਂ ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਣ ਆ ਏ ਸ਼੍ਰੀ ਮਨ ਨਾਰਾਇਣ ਮੈਂ ਸਿਰਫ ਤੁਹਾਡੀ ਹੀ ਸ਼ਰਣ ਆਇਆ ਹਾਂ ਛੇਵਾਂ ਵਚਨ हे श्रीमन नारायण मेनू ਤੁਹਾਡੇ ਸ਼ਬਦ ਮਾ ਸੁਚਾ ਅਧਿਆਇ 18 ਸ਼ਲੋਕ 66 ਯਾਦ ਹਨ जिना राहे तुसी सानू आश्वसन दंदे हुए कि गम ना करो मैं ਹੁਣ ਦੁੱਖ ਨਹੀਂ ਕਰਾਂਗਾ ਸਤਵਾਂ ਵਚਨ हे श्रीमन नारायण तुसी ਸਾਡੇ ਹਿੱਤ ਲਈ ਸ਼੍ਰੀਮਦ ਭਗਵਦ ਗੀਤਾ ਬਖਸ਼ ਕੇ ਕਿਰਪਾ ਕੀਤੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਕਟੋ-ਕਟ ਇੱਕ ਸ਼ਲੋਕ ਪੜਾਂਗਾ ਜਾਂ ਸੁਣਾਗਾ ਅਠਵਾਂ ਵਚਨ हे hey श्रीमन नारायण तुसी गीता सारी मनुख्ता ਲਈ बख्शी है मैं वचन दंदा हां कि मैं ਤੁਹਾਡੇ ਗੀਤਾ ਦੇ दिव्य वचना ਉਹਨਾਂ ਭਗਤਾਂ ਤੱਕ ਪਹੁੰਚਾਉਂਗਾ ਜੋ ਇਸ ਤੋਂ ਅੰਜਾਨ ਹਨ ਅਸੀਂ ਹੁਣ ਇਹ ਅੱਠ ਵਚਨ ਪ੍ਰਮਾਤਮਾ ਨੂੰ ਦੇ ਦਿੱਤੇ ਹਨ श्रीमन नारायण ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨਸਾਰ ਚੱਲਾਂਗੇ ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ ਆਓ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ हे श्रीमन नारायण ਮੈਂ ਜਿਵੇਂ ਤੁਸੀਂ ਕਹੋਗੇ ਅਜਿਹਾ ਹੀ ਕਰਾਂਗਾ ਮੈਂ ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ श्रीमन नारायण ਕਿਰਸ਼ੀਏ ਵਚਨਮ ਤਵ ਜਸਦਾ ਅਰਥ ਹੈ हे श्रीमन नारायण ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ ਸਰਵੰ ਸ਼੍ਰੀ ਕ੍ਰਿਸ਼ਨ ਅਰਪਣਮ ਅਸਤੁ ਜੈ ਸ਼੍ਰੀਮਨ ਨਾਰਾਇਣ ਨਿਮਿੱਤਾ ਨਿਚ ਪਸ਼ਯਾਮਿ ਵਿਪਰੀਤਾ ਨਿਕੇਸ਼ਵ ਨਚ ਸ੍ਰੇਯੋ ਨੁ ਪਸ਼ਯਾਮਿ ਹਤਵਾ स्वजनमाहवे ॐ निमित्तानि च पश्यामि विपरीतानि केशव न च श्रेयोनुपश्यामि हत्वा स्वजनमाहवे ॐ श्रीमन्नारायणां करिष्ये वचनं तव सर्वं श्रीकृष्णार्पणमस्तु जै श्रीमन्नारायण